ਭਾਰਤ ਪੋਲ ਜਿੱਦਾਂ ਇੰਟਰਪੋਲ ਹੈਗਾ, ਇਸ ਤਰੀਕੇ ਦੀ ਇੱਕ ਅੰਤਰਰਾਸ਼ਟਰੀ ਪੁਲਿਸ ਦੀ ਸਹਾਇਤਾ ਦੇ ਲਈ ਉਹਨਾਂ ਨੇ ਕਿਹਾ ਕਿ ਅਸੀਂ ਇਹ ਸਿਸਟਮ ਜਿਹੜਾ ਸੈੱਟ ਕਰ ਰਹੇ ਹਾਂ ਔਰ ਕਿਤੇ ਨਾ ਕਿਤੇ ਜਿਹੜੇ ਭਗੌੜੇ ਹੈਗੇ ਨੇ ਉਹਨਾਂ ਨੂੰ ਫੜਨ ਦੇ ਵਿੱਚ ਇਹ ਜਿਹੜਾ ਹੈਗਾ ਇਹ ਮਦਦ ਕਰੇ, ਕਿਉਂਕਿ ਬਹੁਤ ਸਾਰੇ ਜਿਹੜੇ ਭਾਰਤ ਦੇ ਭਗੌੜੇ ਨੇ ਉਹ ਬਾਕੀ ਦੇ ਮੁਲਕਾਂ ਦੇ ਵਿੱਚ ਵੀ ਨੇ। ਕੀ ਇਹ ਉਹਨਾਂ ਨੂੰ ਨੱਥ ਪਾਉਣ ਦੇ ਲਈ ਹੈ ਜਾਂ ਫਿਰ ਕਿਤੇ ਇਹਦਾ ਜਿਹੜਾ ਹੈਗਾ ਹੈ ਆਪਾਂ ਕਹਿ ਲਈਏ ਕਿ ਇਹਦੀ ਜਿਹੜੀ ਸੂਈ ਹੈ ਘੱਟ ਗਿਣਤੀਆਂ ਵੱਲ ਮੋੜ ਦਿੱਤੀ ਜਾਂਦੀ ਹੈ। ਤੁਹਾਨੂੰ ਯਾਦ ਹੋਵੇਗਾ ਕਿ ਪਿੱਛੇ ਜੇ ਜਿਹੜਾ ਮੈਂਚੈਸਟਰ ਏਅਰਪੋਰਟ ਦੀ ਜਿਹੜੀ ਘਟਨਾ ਜਿਹੜੀ ਵਾਪਰੀ ਸੀ ਕਿ ਸਿੱਖਾਂ ਨੂੰ ਪੁੱਛਿਆ ਜਾ ਰਿਹਾ ਸੀ ਉਹਨਾਂ ਦੇ ਪੋਲੀਟੀਕਲ ਵਿਊਜ਼, ਜਿਹੜੇ ਬ੍ਰਿਟਿਸ਼ ਸਿੱਖ ਹੈਗੇ ਆ ਭਾਰਤ ਤੋਂ ਹੋ ਕੇ ਆ ਰਹੇ ਆ, ਉਹਨਾਂ ਦੇ ਵਿਊਜ਼ ਜਿਹੜੇ ਪੁੱਛੇ ਜਾ ਰਹੇ ਸੀ, ਕਿਉਂਕਿ ਬਹੁਤ ਸਾਰੇ ਜਿਹੜੇ ਭਾਰਤ ਦੇ ਭਗੌੜੇ ਨੇ ਉਹ ਬਾਕੀ ਦੇ ਮੁਲਕਾਂ ਦੇ ਵਿੱਚ ਵੀ ਨੇ। ਕੀ ਇਹ ਉਹਨਾਂ ਨੂੰ ਨੱਥ ਪਾਉਣ ਦੇ ਲਈ ਹੈ ਜਾਂ ਫਿਰ ਕਿਤੇ ਇਹਦਾ ਜਿਹੜਾ ਹੈਗਾ ਹੈ ਆਪਾਂ ਕਹਿ ਲਈਏ ਕਿ ਇਹਦੀ ਜਿਹੜੀ ਸੂਈ ਹੈ ਘੱਟ ਗਿਣਤੀਆਂ ਵੱਲ ਮੋੜ ਦਿੱਤੀ ਜਾਂਦੀ ਹੈ। ਤੁਹਾਨੂੰ ਯਾਦ ਹੋਵੇਗਾ ਕਿ ਪਿੱਛੇ ਜੇ ਜਿਹੜਾ ਮੈਂਚੈਸਟਰ ਏਅਰਪੋਰਟ ਦੀ ਜਿਹੜੀ ਘਟਨਾ ਜਿਹੜੀ ਵਾਪਰੀ ਸੀ ਕਿ ਸਿੱਖਾਂ ਨੂੰ ਪੁੱਛਿਆ ਜਾ ਰਿਹਾ ਸੀ ਉਹਨਾਂ ਦੇ ਪੋਲੀਟੀਕਲ ਵਿਊਜ਼, ਜਿਹੜੇ ਬ੍ਰਿਟਿਸ਼ ਸਿੱਖ ਹੈਗੇ ਆ ਭਾਰਤ ਤੋਂ ਹੋ ਕੇ ਆ ਰਹੇ ਆ, ਉਹਨਾਂ ਦੇ ਵਿਊਜ਼ ਜਿਹੜੇ ਪੁੱਛੇ ਜਾ ਰਹੇ ਸੀ।
1984 ਦੇ ਵਿੱਚ ਜੋ ਕਤਲੇਆਮ ਦਿੱਲੀ ਦੀ ਧਰਤੀ ਦੇ ਉੱਤੇ ਹੋਇਆ, ਉਸ ਕੇਸ ਦੀ ਗੱਲ ਜ਼ਰੂਰ ਕਰਾਂਗੇ ਜੋ ਇਸ ਵੇਲੇ ਸੱਜਣ ਕੁਮਾਰ ਸਲਾਖਾਂ ਦੇ ਪਿੱਛੇ ਹੈਗਾ। ਸੱਜਣ ਕੁਮਾਰ ਦੇ ਵੱਲੋਂ ਬੀਤੇ ਦਿਨਾਂ ਦੇ ਵਿੱਚ ਕਈ ਵਾਰ ਅਰਜ਼ੀ ਦਾਖਲ ਕੀਤੀ ਗਈ ਹੈ। ਇਹ ਅਰਜ਼ੀਆਂ ਦਾਖਲ ਕਰਨ ਦੇ ਮੌਕੇ ਕਾਨੂੰਨ ਦਾ ਢਾਂਚਾ ਦਿੰਦਾ, ਲੇਕਿਨ ਇਹ ਅਰਜ਼ੀਆਂ ਕਿਸ ਆਧਾਰ ਦੇ ਉੱਤੇ ਦਾਖਲ ਕੀਤੀਆਂ ਜਾ ਰਹੀਆਂ ਨੇ?
ਬਿਲਕੁਲ ਵੱਖ-ਵੱਖ ਪੱਧਰ ਤੇ ਜਿਹੜੀਆਂ ਅਰਜ਼ੀਆਂ ਕਿ ਸਾਨੂੰ ਸਾਡੀ ਏਜ ਹੋ ਗਈ ਹੈ, ਅਸੀਂ ਬਿਮਾਰ ਹੋ ਗਏ ਹਾਂ, ਜਾਂ ਇਸ ਤਰ੍ਹਾਂ ਦੇ ਜਿਹੜੇ ਐਕਸਕਿਊਜ਼ਸ ਪਾ ਕੇ ਅਰਜ਼ੀਆਂ ਜਿਹੜੀਆਂ ਦਾਖਲ ਹੁੰਦੀਆਂ ਨੇ। ਤੇ ਇਸ ਵਾਰ ਵੀ ਜਿਹੜਾ ਹੈ ਸੱਜਣ ਕੁਮਾਰ ਤੇ ਬਲਰਾਮ ਖੋਖਰ ਜਿਹੜੇ ਹੈਗੇ ਨੇ ਉਹਨਾਂ ਦੀ ਜਿਹੜੀ ਅਰਜ਼ੀ ਹੈਗੀ ਸੁਪਰੀਮ ਕੋਰਟ ਨੇ ਖਾਰਜ ਕੀਤੀ ਹੈਗੀ ਹੈ। ਰਿਹਾਈ ਦੀ ਅਪੀਲ ਇਹਨਾਂ ਦੇ ਵੱਲੋਂ ਪਾਈ ਗਈ ਸੀ ਤੇ ਇਹਨਾਂ ਨੇ ਕਿਹਾ ਸੀ ਕਿ ਜਿਹੜੀ ਸਾਡੀ ਸਜ਼ਾ ਹੈ ਉਸ ਨੂੰ ਮੁਲਤਵੀ ਕਰ ਦਿੱਤਾ ਜਾਵੇ, ਸਸਪੈਂਡ ਕਰ ਦਿੱਤਾ ਜਾਵੇ, ਔਰ ਦੋਵਾਂ ਦੀ ਜਿਹੜੀ ਅਪੀਲ ਹੈ ਇਸ ਤੇ ਸੁਣਵਾਈ ਜਿਹੜੀ ਜੁਲਾਈ ਦੇ ਵਿੱਚ ਹੋਣੀ ਹੈ। ਅਦਾਲਤ ਨੇ, ਸੁਪਰੀਮ ਕੋਰਟ ਨੇ ਕਿਹਾ ਕਿ ਪਹਿਲਾਂ ਸੁਣਵਾਈ ਭੁਗਤਾ ਲਓ ਫਿਰ ਸਾਡੇ ਕੋਲ ਆਓ। ਮਤਲਬ ਦੋ ਪਾਸਿਓਂ ਹੀ, ਬਹੁਤ ਪਾਸਿਓਂ ਨਾ ਇਹਨਾਂ ਨੇ ਜਿੱਦਾਂ ਇੱਕ ਸ਼ਿਕੰਜਾ ਜਿਹਾ ਨਹੀਂ ਹੁੰਦਾ, ਵਿੱਚ ਬਿਮਾਰੀ ਵਾਲੀਆਂ ਵੀ ਪਾਈਆਂ ਹੁੰਦੀਆਂ, ਦੂਜੇ ਬੰਨੇ 2018 'ਚ ਤੁਹਾਨੂੰ ਯਾਦ ਹੋਵੇਗਾ ਕਿ ਦਿੱਲੀ ਹਾਈ ਕੋਰਟ ਦੇ ਵੱਲੋਂ ਵੀ ਜਿਹੜਾ ਇਸ ਤਰ੍ਹਾਂ ਇਹਨਾਂ ਨੇ ਇੱਕ ਵਾਰੀ ਜ਼ਮਾਨਤ ਦੀ ਵੀ ਜਿਹੜੀ ਇੱਕ ਅਰਜ਼ੀ ਪਾਈ ਸੀ ਤੇ ਉਦੋਂ ਅਦਾਲਤ ਨੇ ਬੜੀ ਸਖਤ ਟਿੱਪਣੀ ਕੀਤੀ ਸੀ ਕਿ ਤੁਸੀਂ ਬਿਮਾਰ ਹੈਗੇ ਹੋ ਜੇਲ੍ਹ ਦੇ ਵਿੱਚ, ਉਹਨਾਂ ਨੇ ਕਿਹਾ ਕਿ ਇੱਥੇ ਸਾਡੇ ਕੋਲ ਸਿਸਟਮ ਹੈਗਾ ਏ ਤੇ ਹਸਪਤਾਲ ਦੇ ਵਿੱਚ ਤੁਹਾਡੀ ਦੇਖ ਰੇਖ ਜਿਹੜੀ ਹੈ ਕੀਤੀ ਜਾ ਸਕਦੀ ਹੈ, ਤੁਸੀਂ ਇੱਕ ਘਿਨਾਉਣੇ ਅਪਰਾਧ ਦੇ ਦੋਸ਼ੀ ਹੋ, ਇਸ ਲਈ ਸਾਡੇ ਕੋਲੋਂ ਵੀ ਕੋਈ VIP treatment ਦੀ ਆਸ ਨਾ ਰੱਖੋ। ਇਹ ਬਕਾਇਦਾ ਜੇਲ੍ਹ ਨੇ, ਆਪਾਂ ਕਹਿ ਲਈਏ ਕਿ ਅਦਾਲਤ ਨੇ ਕਿਹਾ ਸੀਗਾ, ਔਰ ਜੇਲ੍ਹ ਪ੍ਰਸ਼ਾਸਨ ਉਹਨਾਂ ਨੇ ਕਿਹਾ ਕਿ ਡਾਕਟਰ ਵਗੈਰਾ ਮੁਹੱਈਆ ਕਰਾਉਣ ਦੇ ਵਿੱਚ ਜਾਂ ਜ਼ਰੂਰੀ ਜੇ ਕਿਤੇ ਰੈਫਰ ਕਰਨਾ ਹੈ ਤੇ ਉਹ ਇਹ ਸਾਰਾ ਕੁਝ ਕਰ ਸਕਦੇ ਆ। ਹੁਣ ਦੇਖਦੇ ਹਾਂ ਕੀ ਇਸ ਦੇ ਵਿੱਚ ਹੁੰਦਾ ਹੈ ਕਿ ਕਿਸ ਤਰੀਕੇ ਦੇ ਨਾਲ ਕੀ ਅੱਗੇ ਜਾ ਕੇ ਕੋਈ ਇਹਨਾਂ ਦੀ ਅਰਜ਼ੀ ਜਾਂ ਜਦੋਂ ਹੁਣ ਸੁਣਵਾਈ ਹੋਣੀ ਹੈ ਉਹਦੇ 'ਚ ਕੀ ਹੁੰਦਾ ਹੈ। ਹਾਲ ਦੀ ਘੜੀ ਖਾਰਜ ਜਿਹੜੀ ਹੈ ਕਰ ਦਿੱਤੀ ਗਈ ਹੈ। ਕਿਤੇ ਨਾ ਕਿਤੇ ਆਪਾਂ ਕਹਿ ਲਈਏ ਕਿ ਚੰਗੀ ਖਬਰ ਜਿਹੜੀ ਹੈਗੀ ਹੈ।
ਬਿਲਕੁਲ, ਅੱਗੇ ਵਧਾਂਗੇ, ਹੁਣ ਗੱਲ ਕਰਾਂਗੇ ਅਮਿਤ ਸ਼ਾਹ ਦੀ। ਅਮਿਤ ਸ਼ਾਹ ਇੱਕ ਸਮਾਗਮ ਦੇ ਵਿੱਚ ਨਜ਼ਰ ਆਏ। ਸਮਾਗਮ ਦੇ ਵਿੱਚ ਕਈ ਹੋਰ ਚਿਹਰੇ ਵੀ ਉਹਨਾਂ ਦੇ ਨਾਲ ਉੱਥੇ ਮੌਜੂਦ ਸੀਗੇ। ਭਾਰਤ ਪੋਲ ਕੀ ਹੈ? ਭਾਰਤ ਪੋਲ ਜਿਸ ਦੀ ਇਹ ਸ਼ੁਰੂਆਤ ਕੀਤੀ ਗਈ ਹੈ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ।
ਜੀ ਬਿਲਕੁਲ, ਜੋ ਉਹਨਾਂ ਨੇ ਜਿੱਦਾਂ ਆਪਾਂ ਕਹਿ ਲਈਏ ਕਿ ਕਿਹਾ ਹੈਗਾ, ਹੁਣ ਅੱਗੇ ਕਾਰਵਾਈਆਂ ਕਿੱਦਾਂ ਦੀਆਂ ਕਰਦੇ, ਹੁਣ ਕਹਿਣ ਨੂੰ ਤੇ ਜਿਹੜੀਆਂ ਆਪਾਂ ਕਹਿ ਲਈਏ ਕਿ ਇਸ ਹੁੰਦੀਆਂ ਨੇ ਵੱਖ-ਵੱਖ ਰਾਜਾਂ ਦੇ ਵਿੱਚ, ਜਿਹੜੀਆਂ ਆਪਾਂ ਕਹਿ ਲਈਏ ਕਿ ਕੌਂਸਲੇਟ ਬਣੇ ਹੁੰਦੇ, ਉਹਨਾਂ ਦੀ ਜ਼ਿੰਮੇਵਾਰੀ ਕੁਝ ਹੋਰ ਹੁੰਦੀ ਹੈ, ਪਰ ਜਦੋਂ ਸਾਹਮਣੇ ਆਉਂਦਾ ਹੈ ਜਾਂ ਜਦੋਂ ਕੈਨੇਡਾ ਤੇ ਅਮਰੀਕਾ ਵਰਗੀਆਂ ਘਟਨਾਵਾਂ ਵਾਪਰਦੀਆਂ ਨੇ ਜਾਂ ਉਹਨਾਂ ਮੁਲਕਾਂ ਵੱਲੋਂ ਜਦੋਂ ਇਸ ਤਰ੍ਹਾਂ ਦੇ ਇਲਜ਼ਾਮ ਲਗਾਏ ਜਾਂਦੇ ਨੇ ਔਰ ਸਬੂਤ ਦਿੱਤੇ ਜਾਂਦੇ ਨੇ, ਵਿੱਚੋਂ ਕੁਝ ਹੋਰ ਨਿਕਲਦਾ ਹੈਗਾ। ਭਾਰਤ ਪੋਲ ਜਿੱਦਾਂ ਇੰਟਰਪੋਲ ਹੈਗਾ, ਇਸ ਤਰੀਕੇ ਦੀ ਇੱਕ ਅੰਤਰਰਾਸ਼ਟਰੀ ਪੁਲਿਸ ਦੀ ਸਹਾਇਤਾ ਦੇ ਲਈ ਉਹਨਾਂ ਨੇ ਕਿਹਾ ਕਿ ਅਸੀਂ ਇਹ ਸਿਸਟਮ ਜਿਹੜਾ ਸੈੱਟ ਕਰ ਰਹੇ ਹਾਂ ਔਰ ਕਿਤੇ ਨਾ ਕਿਤੇ ਜਿਹੜੇ ਭਗੌੜੇ ਹੈਗੇ ਨੇ ਉਹਨਾਂ ਨੂੰ ਫੜਨ ਦੇ ਵਿੱਚ ਇਹ ਜਿਹੜਾ ਹੈਗਾ ਇਹ ਮਦਦ ਕਰੇਗੀ, ਜਾਂ ਇੱਕ ਏਜੰਸੀ ਜਿਹੜੀ ਹੈਗੀ ਆ ਬਕਾਇਦਾ ਉਹਨਾਂ ਦੇ ਨਾਲ, ਇੰਟਰਪੋਲ ਦੇ ਨਾਲ ਉਹਨਾਂ ਨੂੰ ਜਿਹੜੀ ਇਨਫੋਰਮੇਸ਼ਨ ਮੁਹੱਈਆ ਕਰਾਏਗੀ। ਹੁਣ ਆਪਾਂ ਦੇਖਦੇ ਹਾਂ ਕਿ ਕਿਵੇਂ ਇਹਨਾਂ ਦੀ ਕਾਰਵਾਈ ਕਿੱਦਾਂ ਦੀ ਹੁੰਦੀ ਹੈ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹੀ ਜਿਹੜੀ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਜਾਂਦੀ ਹੈ, ਕਿਉਂਕਿ ਬਹੁਤ ਸਾਰੇ ਜਿਹੜੇ ਭਾਰਤ ਦੇ ਭਗੌੜੇ ਨੇ ਉਹ ਬਾਕੀ ਦੇ ਮੁਲਕਾਂ ਦੇ ਵਿੱਚ ਵੀ ਨੇ।
ਜੀ
ਕੀ ਇਹ ਉਹਨਾਂ ਨੂੰ ਨੱਥ ਪਾਉਣ ਦੇ ਲਈ ਹੈ ਜਾਂ ਫਿਰ ਕਿਤੇ ਇਹਦਾ ਜਿਹੜਾ ਹੈਗਾ ਹੈ ਆਪਾਂ ਕਹਿ ਲਈਏ ਕਿ ਇਹਦੀ ਜਿਹੜੀ ਸੂਈ ਹੈ ਘੱਟ ਗਿਣਤੀਆਂ ਵੱਲ ਮੋੜ ਦਿੱਤੀ ਜਾਂਦੀ ਹੈ। ਤੁਹਾਨੂੰ ਯਾਦ ਹੋਵੇਗਾ ਕਿ ਪਿੱਛੇ ਜੇ ਜਿਹੜਾ ਮੈਂਚੈਸਟਰ ਏਅਰਪੋਰਟ ਦੀ ਜਿਹੜੀ ਘਟਨਾ ਜਿਹੜੀ ਵਾਪਰੀ ਸੀ ਕਿ ਸਿੱਖਾਂ ਨੂੰ ਪੁੱਛਿਆ ਜਾ ਰਿਹਾ ਸੀ ਉਹਨਾਂ ਦੇ ਪੋਲੀਟੀਕਲ ਵਿਊਜ਼, ਜਿਹੜੇ ਬ੍ਰਿਟਿਸ਼ ਸਿੱਖ ਹੈਗੇ ਆ ਭਾਰਤ ਤੋਂ ਹੋ ਕੇ ਆ ਰਹੇ ਆ, ਉਹਨਾਂ ਦੇ ਵਿਊਜ਼ ਜਿਹੜੇ ਪੁੱਛੇ ਜਾ ਰਹੇ ਸੀ, ਤੇ ਉਸ ਨੂੰ ਲੈ ਕੇ ਯੂਕੇ ਨੇ ਵੀ ਸਖਤ ਇਤਰਾਜ਼ ਜਿਹੜਾ ਜਤਾਇਆ ਸੀ, ਭਾਵੇਂ ਕਿ ਇਹਨਾਂ ਦੇ ਬੰਦੇ ਹੀ ਜਿਹੜੀ ਇਨਫੋਰਮੇਸ਼ਨ ਉੱਧਰ ਦੇ ਰਹੇ ਸੀ, ਤੇ ਇਹ ਤਾਂ ਹੋ ਨਹੀਂ ਸਕਦਾ ਨਾ ਕਿ ਇਹਨਾਂ ਨੂੰ ਇਨਫੋਰਮੇਸ਼ਨ ਹੋਣ ਤੋਂ ਬਿਨਾਂ ਦੇ ਰਹੇ ਹੋਣ।
ਜੀ
ਤੇ ਇਸੇ ਤਰੀਕੇ ਦਾ ਹੀ ਆ, ਦੇਖਦੇ ਆ ਕਿ ਕਾਰਵਾਈਆਂ ਕਿੱਦਾਂ ਦੀਆਂ ਹੁੰਦੀਆਂ ਨੇ ਜਾਂ ਜਦੋਂ ਵਰਕਿੰਗ ਚ ਆਏਗੀ ਕਿ ਕਿੰਨੀ ਸਕਸੈਸਫੁਲ ਹੁੰਦੀ ਹੈ, ਕੀ ਕੁਝ ਹੁੰਦਾ ਹੈ।
ਜੀ
ਅਜੇ ਆਪਾਂ ਹਾਲਾਤਾਂ ਦੇ ਵਿੱਚ ਤੇ ਇਹਦੇ ਤੇ ਲਾਂਚ ਹੀ ਹੋਈ ਹੈ, ਬਾਕੀ ਦੇਖਦੇ ਹਾਂ।
ਬਿਲਕੁਲ ਜੀ।